ਸਤਿ ਸ਼੍ਰੀ ਅਕਾਲ ਦੋਸਤੋ, Pashu Mandi Dabwali ਤੋਂ ਬਾਈ ਹੋਰਾਂ ਦੀ ਅੱਜ ਫੇਰ ਵੀਡੀਓ ਦੀ ਸ਼ੂਟ ਕਰ ਰਹੇ ਹਾਂ ਜੀ। 8 ਤੋਂ 10 ਨਗ ਅੱਜ ਫੇਰ ਵੇਚਣ ਲਈ ਲੈ ਕੇ ਆਏ ਆ, ਕੁਝ ਵਿਕ ਵੀ ਗਏ ਆ ਵਿੱਚੋਂ। ਤੇ ਪਹਿਲਾਂ ਤਾਂ ਇੱਕ ਵਾਰੀ ਨਗਾਂ ਦੇ ਉੱਤੇ ਤੁਸੀਂ ਮਾੜੀ ਨਜ਼ਰ ਮਾਰ ਲਓ ਸਾਰਿਆਂ ਦੇ ਉੱਤੇ। HF ਦੇ ਅੱਜ ਫੇਰ ਬਾਈ ਸਾਰਾ ਸਟਾਕ ਲੈ ਕੇ ਆਏ ਆ। ਆਪਾਂ ਇੱਕ ਤੋਂ ਲੈ ਕੇ ਕੱਲੀ ਕੱਲੀ ਗਾਂ ਦੀ ਆਪਾਂ ਨੂੰ ਡਿਟੇਲ ਜਾਣਕਾਰੀ ਮੋਟੀ ਮੋਟੀ ਦਿੰਨੇ ਆ, ਬਾਕੀ ਨੰਬਰ ਲੈ ਕੇ ਦੇ ਦਾਂਗੇ, ਗੱਲ ਕਰ ਲਿਓ ਹਨਾ ਵੀ ਜਿਹੜੀ ਵੀ ਗਾਂ ਦੀ ਤੁਹਾਨੂੰ ਡਿਟੇਲ ਚਾਹੀਦੀ ਹੋਣੀ ਹੈ। HF ਦੇ ਸਟਾਕ ਹੈ, ਵਿੱਚ ਇੱਕ ਜਰਸੀ ਗਾਂ ਵੀ ਖੜੀ ਹੈਗੀ। ਤੇ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕੀ ਹਾਲ ਚਾਲ ਨੇ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਨਾਮ ਤੇ ਨੰਬਰ ਬਾਈ ਬੋਲ ਦਿਓ ਜੀ।
ਨਾਮ ਸੰਜੂ ਹੈ ਜੀ ਮੇਰਾ।
ਹਾਂਜੀ।
ਨੰਬਰ 81465 71677।
ਹਾਂ, 81465 71677।
ਹਾਂਜੀ।
ਤੇ ਪਿੰਡ ਬਾਈ?
ਪਿੰਡ ਕੋਇਰ ਸਿੰਘ ਵਾਲਾ ਜੀ, ਕਸਬਾ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ।
ਕੋਰ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ। ਠੀਕ ਹੈ। ਤੇ ਬਾਈ ਆਹ ਵੱਛੀ ਦੀ ਡਿਟੇਲ ਪਹਿਲਾਂ।
ਇਹ ਜੀ ਦੋ ਦੰਦ ਹੈ।
ਦੋ ਦੰਦ ਹੈਗੀ, ਸੂਆ ਪਹਿਲੇ ਹੀ ਸੂਆ ਹੈਗਾ, ਗੱਭਣ ਹੈ।
ਹਾਂਜੀ, ਸੂਆ ਪਹਿਲਾ ਜੀ। ਹਾਂਜੀ ਹਾਂਜੀ ਹਾਂਜੀ, ਗੱਭਣ ਹਲੇ 8 ਤੋਂ 9 ਦਿਨ ਆਰਾਮ ਨਾਲ ਲੈ ਜੂਗੀ ਜੀ।
ਕਿੰਨੇ ਕਿੰਨੇ ਦਿਨ ਪਏ ਆ? 8-9 ਦਿਨ ਪਏ ਹੈਗੇ, 10 ਦਿਨ ਮੰਨ ਕੇ ਚੱਲੀਏ।
ਹਾਂਜੀ ਹਾਂਜੀ, ਇਹ ਅਰਮਾਂਡਾ ਦੀ ਖੁਦ ਹੈ ਜੀ ਤੇ ਗਲੈਕਸੀ ਤੋਂ ਪ੍ਰੈਗਨੈਂਟ ਹੈ ਸੈਕਸੁਅਲੀ।
ਠੀਕ ਹੈ, ਗਲੈਕਸੀ ਤੋਂ ਆ ਪ੍ਰੈਗਨੈਂਟ। ਠੀਕ ਹੈ। ਤੇ ਇਹਦਾ ਮੁੱਲ ਕੀ ਕਰਦੇ ਹੋਗੇ?
ਮੁੱਲ ਇਹਦਾ 1.10 ਕਰਦੇ ਜੀ।
1.10। ਮੰਡੀ ਤੇ ਲੱਗਿਆ ਅੱਜ ਕੁਛ?
ਹਾਂਜੀ, ਲੱਗ ਰਿਹਾ ਜੀ 90 92 ਤਾਂ ਲੱਗ ਰਿਹਾ।
ਕਿੰਨਾ ਕੁ ਲੱਗ ਗਿਆ? ਹੋ ਜੂ ਸੌਦਾ ਸ਼ਾਮ ਤੱਕ?
ਹਾਂਜੀ ਹਾਂਜੀ, ਹੋ
ਠੀਕ ਹੈ। ਤੇ ਅਖੀਰ ਕਿੱਥੋਂ ਤੱਕ ਛੱਡੋਗੇ?
ਇਹ ਲੱਖ ਤੋਂ ਪਲੱਸ ਹੀ ਹੋਊਗੀ ਜੀ,
ਲੱਖ ਤੋਂ ਪਲੱਸ ਹੀ ਜਾਊਗੀ। ਠੀਕ ਹੈ। ਇੱਕ 5 ਦੀ, ਇੱਕ 6 ਦੀ ਇੱਥੇ ਗਿਆ ਹਨਾ। ਠੀਕ ਹੈ। ਅੱਜ ਜਿਹੜਾ ਸਾਰਾ ਮਾਲ
ਕਿਉਂਕਿ ਬਾਰਗੇਨਿੰਗ ਵਾਲਾ ਤਾਂ ਕੀਤਾ ਨਹੀਂ, ਲੋਕ ਡੇਢ ਡੇਢ ਮੰਗੀ ਜਾਂਦੇ ਜੀ, ਉਹਦਾ ਕੀ ਫਾਇਦਾ ਵੀ 40 50 ਹਜ਼ਾਰ ਫੋਕਟ ਹੀ ਮੰਗ ਲੈਣਾ।
ਡੇਢ ਮੰਗੀ ਜਾਂਦੇ ਆ, ਸੀਜ਼ਨ ਹੈ, ਹਾਂ ਬਾਕੀ ਸੀਜ਼ਨ ਹੈਗਾ।
1.10 ਮੁੱਲ ਹੈ ਜੀ, ਬਸ ਥੋੜਾ ਬਹੁਤਾ ਮਾਨ ਸਨਮਾਨ ਹੋਊਗਾ ਜੀ।
ਠੀਕ ਹੈ। ਤੇ ਅੱਜ ਜਿਹੜਾ ਸਾਰਾ ਮਾਲ ਲੈ ਕੇ ਆਏ ਹੋ HF ਦਾ ਹੀ ਆ,
ਹਾਂਜੀ, HF ਆ, ਇੱਕ ਜਰਸੀ ਕ੍ਰਾਸ ਆ, ਇੱਕ ਸਾਹੀਵਾਲ ਕ੍ਰਾਸ ਆ।
ਇੱਕ ਜਰਸੀ ਹੈਗੀ। ਤੇ ਕਿੰਨੇ ਪਸ਼ੂ ਲੈ ਕੇ ਆਏ ਹੋ ਅੱਜ?
15 ਲੈ ਕੇ ਆਏ ਸੀ, 10 ਖੜੇ ਵਾਲੇ।
15, 5 ਵੇਚ ਗਏ। ਠੀਕ ਹੈ। ਤੇ ਹਰੇ
ਉਹ ਅੰਮ੍ਰਿਤਸਰ ਦੇ ਗਾਹਕ ਨੇ ਸਟਾਕ ਲਿਆ 5 ਗਾਇ ਦਾ ਇਕੱਠਾ, 5,70,000 ਦੀਆਂ 5 ਗਾਈਆਂ ਲਈਆਂ।
ਅੱਛਾ ਇਕੱਠਾ ਇਕੱਠਾ ਹੀ ਲਏਗਾ। ਠੀਕ ਹੈ। 570 ਦੀਆਂ 5 ਲੈ ਲਈਆਂ।
ਹਾਂਜੀ, ਪੰਜੇ ਸੂਈਆਂ ਸਵਾਈਆਂ।
ਠੀਕ ਹੈ। ਤੇ ਹਰੇਕ ਮੰਡੀ ਆਪਣਾ ਇੰਨਾ ਕੁ ਦਾ ਮਾਲ ਹੁੰਦਾ ਹੀ ਹੈ ਹਨਾ ਮੰਡੀ ਤੇ।
ਹਾਂਜੀ, ਆਰਾਮ ਨਾਲ ਆਰਾਮ ਨਾਲ। ਅੱਜ ਹੋ ਜਾਣਾ ਸੀ ਸੇਲ ਹੁਣ ਤੱਕ ਤਾਂ ਸਾਰਾ।
ਠੀਕ ਹੈ। ਹਾਂਜੀ, ਹੜਤਾਲ ਕਰਕੇ, ਹਾਂ ਹਾਂ ਹਾਂ।
ਇੱਕ ਛੋਟੀ ਜਿਹੀ ਹੜਤਾਲ ਚੱਲ ਰਹੀ ਹੈ ਟਰੱਕ ਯੂਨੀਅਨ ਵੱਲੋਂ, ਉਸ ਦਾ ਕਰਕੇ ਥੋੜੀ ਜਿਹੀ ਦਿੱਕਤ ਆ ਰਹੀ ਹੈ।
ਤੇ ਠੀਕ ਹੈ। ਤੇ ਬਈ ਅੱਜ ਦਾ ਮਾਲ ਦਾ ਜੇ ਆਪਾਂ ਐਵਰੇਜ ਦੀ ਗੱਲ ਕਰੀਏ, ਰੇਟ ਕਿੰਨਾ ਕੁ ਹੈ ਹਰੇਕ ਗਾਂ ਦਾ?
ਰੇਟ ਜੀ ਮਤਲਬ ਤੁਸੀਂ ਕਹਿ ਸਕਦੇ ਹੋ ਵੀ ਜਿਸ ਹਿਸਾਬ ਨਾਲ ਪਹਿਲਾਂ ਗਾਂ ਵਿਕਦੀ ਰਹੀ ਆ, 10,000 ਦਾ ਫਰਕ ਪਿਆ।
ਹਾਂਜੀ,
ਇਹੋ ਜਿਹੀ ਵੱਛੀ ਇੱਕ 25 30 ਦੀ ਵੇਚਦੇ ਰਹੇ ਆ ਜੀ।
10,000 ਦਾ ਫਰਕ ਪਿਆ। ਇੱਕ 25-30 ਦੀ ਵੇਚਦੇ ਰਹੇ, ਥੋੜਾ ਜਿਹਾ ਡਾਊਨ ਆਇਆ ਹਨਾ।
ਹਾਂਜੀ ਹਾਂਜੀ, 10,000 ਦਾ ਫਰਕ ਪੈ ਗਿਆ।
ਠੀਕ ਹੈ, ਠੀਕ ਹੈ। ਤੇ ਹੋਰ ਕਿਹੜੀ ਗਾਂ ਦੀ ਡਿਟੇਲ ਦਿਓਗੇ ਪਹਿਲਾਂ ਦੱਸਿਓ?
ਸਾਰੀਆਂ ਦੀ ਦੱਸ ਦਿੰਦੇ ਆ ਜੀ।
ਹਾਂ, ਮੋਟਾ ਮੋਟਾ ਚੱਲ ਦੱਸ ਦਿਓ ਹਨਾ।
ਹਾਂਜੀ, ਇਹ
ਇਹ ਆਪਾਂ ਜੇ ਗੱਲ ਕਰੀਏ ਪਹਿਲੇ ਦੂਜੇ ਸੂਏ ਦੀ ਹੈ ਹਨਾ।
ਹਾਂਜੀ, ਪਹਿਲੇ ਦੂਜੇ ਤੁਸੀਂ।
ਠੀਕ ਹੈ। ਇਹਦੀ ਡਿਟੇਲ ਜੀ ਬੱਚੀ ਦੀ।
ਇਹ ਦੋ ਦੰਦ ਵੱਛੀ ਹੈ ਜੀ, ਚਾਰ ਦੰਦ ਚੱਕ ਰਹੀ ਆ, ਹਲੇ 20 ਦਿਨ ਦੀ ਪੈਂਡਿੰਗ ਆ ਜੀ ਇਹ।
ਦੋ ਦਾ। ਠੀਕ ਹੈ। 20 ਦਿਨ ਪੈਂਡਿੰਗ ਹੈ, ਗੱਭਣ ਹੈਗੀ, ਸੂਆ ਪਹਿਲਾ।
ਹਾਂਜੀ, ਸੂਆ ਪਹਿਲਾ ਜੀ।
ਠੀਕ ਹੈ। ਤੇ ਇਹਦਾ ਮੁੱਲ
ਇਹਦਾ ਮੁੱਲ ਜੀ 75,000, 75,000।
75,000। ਠੀਕ ਹੈ। ਤੇ ਜਿਹੜੀ ਆ ਖੜੀ ਹੈਗੀ ਵੱਛੀ, ਇਹਦੀ ਡਿਟੇਲ?
ਇਹ 6 ਦੰਦ ਹੈ ਜੀ, ਦੂਜਾ ਸੂਆ ਆ ਵੀ 6 ਦੰਦ ਦਾ ਦੂਜਾ ਸੂਆ, ਦੋਨੇ ਇੱਕੋ ਫਾਰਮ ਦੀਆਂ ਨੇ।
6 ਦੰਦ, ਦੂਜਾ ਸੂਆ, ਦੋਵੇਂ ਇੱਕੇ ਫਾਰਮ ਦੀਆਂ, ਦੋਵੇਂ 6 ਦੰਦ।
ਇਹ ਥੱਕ ਗਈਆਂ ਸੁਬਾਹ ਸਫ਼ਰ ਦਾ ਕਰਕੇ ਥੱਕ ਗਈਆਂ, ਤਾਂ ਕਰਕੇ ਆਰਾਮ ਕਰ ਰਹੀਆਂ ਨੇ ਦੋਨੇ।
ਹਾਂਜੀ, ਠੀਕ ਹੈ।
ਹਾਂਜੀ, ਦੋਨੇ 35 ਪਲੱਸ ਦੀਆਂ ਨੇ ਦੋਨੇ, ਹਲੇ 15 15 ਦਿਨ ਪੈਂਡਿੰਗ ਹੈ ਦੋਨਾਂ ਦੀ।
35 ਪਲੱਸ ਲੀਟਰ ਦੀਆਂ, 15-15 ਦਿਨ। ਸੂਏ
ਸੂਆ ਦੂਜਾ ਦੂਜਾ ਜੀ, 6 6 ਦੰਦ ਦੋਨੇ।
ਦੂਜੇ ਦੂਜੇ ਸੂਏ, 15-15 ਦਿਨ ਪਏ ਹੈਗੇ, 6-6 ਦੰਦ ਦੀਆਂ ਤੇ ਇੱਕੋ ਹੀ ਫਾਰਮ ਦੀ ਹੈ, ਮਤਲਬ ਸੇਮ ਹੀ ਹੈਗੀਆਂ ਭੈਣਾਂ ਹੀ ਆ।
ਹਾਂਜੀ ਹਾਂਜੀ ਹਾਂਜੀ, ਇੱਕੋ ਫਾਰਮ ਦੀਆਂ। ਹਾਂਜੀ ਹਾਂਜੀ,
ਠੀਕ ਹੈ। ਤੇ ਬਈ ਮੁੱਲ
ਮੁੱਲ ਦੋਨੇ ਜੀ 1.60 ਦੀਆਂ ਦੇਵਾਂਗੇ ਦੋਨੇ।
ਦੋਵੇਂ 1.60 ਦੀਆਂ, 80 80 ਦੀਆਂ ਹਨਾ, ਜੇ ਆਪਾਂ ਐਵਰੇਜ ਲਾਈਏ।
ਹਾਂਜੀ, ਐਵਰੇਜ।
ਠੀਕ ਹੈ। ਤੇ ਅਗਲੀ ਗਾਂ ਦੀ ਵੀ ਦੱਸ ਦਿਓ ਡਿਟੇਲ, ਜਿਹੜੀ ਆ ਪਹਿਲਾਂ ਖੜੀ ਆ, ਇਹਦੀ ਦੱਸੋ ਪਹਿਲਾਂ ਜਰਸੀ ਦੀ।
ਇਹ ਜਰਸੀ ਨਹੀਂ ਜੀ, ਸਾਹੀਵਾਲ ਕ੍ਰਾਸ ਹੈ ਇਹ।
ਸਾਹੀਵਾਲ ਤੇ ਕ੍ਰਾਸ ਹੈਗੀ।
ਹਾਂਜੀ, ਦੂਜਾ ਸੂਆ, 6 ਦੰਦ ਹੈ ਇਹ ਵੀ।
ਦੂਜਾ ਸੂਆ, 6 ਦੰਦ।
ਹਾਂਜੀ।
ਠੀਕ ਹੈ। ਤੇ ਮੁੱਲ?
ਮੁੱਲ ਇਹਦਾ 65,000 ਜੀ।
65,000 ਰੁਪਿਆ।
ਹਾਂਜੀ।
ਠੀਕ ਹੈ। ਦੁੱਧ ਦਾ ਕੀ ਰਿਕਾਰਡ ਹੈ ਇਹਦਾ?
ਦੁੱਧ ਪਹਿਲਾਂ ਹੈਗਾ ਜੀ ਇਹਦਾ 18 ਲੀਟਰ।
18 ਲੀਟਰ ਪਹਿਲੇ ਸੂਏ ਦਾ।
ਹਾਂਜੀ, ਇਹ 22 23 ਤੱਕ ਜਾਊਗੀ ਐਵਰੇਜ।
ਐ 22 ਤੇ ਹੀ ਜਾਊਗੀ।
ਹਾਂਜੀ ਹਾਂਜੀ, ਜੇ ਪੀਕ ਤੇ ਮੰਨੀਏ ਤਾਂ 25 ਤੱਕ ਜਾ ਸਕਦੀ ਕਿਉਂਕਿ ਸੀਜ਼ਨ ਵਧੀਆ।
ਠੀਕ ਹੈ। ਊਂ ਠੰਡੀ ਹੈਗੀ ਸੀਲ? 25 ਤੱਕ ਜਾ ਸਕਦੀ, ਵਧੀਆ ਸੇਵਾ ਹੋ ਜੇ ਤਾਂ ਹਨਾ।
ਹਾਂਜੀ, ਸੀਜ਼ਨ ਵਧੀਆ।
ਠੀਕ ਹੈ। ਤੇ ਬਾਕੀ ਉਹ ਵੀ ਮੌਸਮ ਵਧੀਆ ਤਾਂ ਇਹਨਾਂ ਦਾ ਦੇ ਹੀ ਸਕਦੀ ਹੈ, ਖੁਰਾਕ ਵਧੀਆ ਹੋਵੇ ਤਾਂ।
ਹਾਂਜੀ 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 ਹਾਂਜੀ।
ਠੀਕ ਹੈ। ਤੇ ਬਈ ਇਹਦਾ ਅਖੀਰ ਕਿੱਥੋਂ ਤੱਕ ਛੱਡਣੀ ਆ?
60 ਦੀ ਦੇ, 60 ਦੀ ਦੇ ਦਾਂਗੇ।
ਹਾਂਜੀ, 60,000 ਦੀ। ਬਾਕੀ ਮਾਨਤਾਨ ਹੁੰਦਾ ਜਾਊਗਾ ਹਨਾ, ਜਿਵੇਂ ਜਿਵੇਂ ਵੀਰ ਹੋਰੀ ਫੋਨ।
ਹਾਂਜੀ ਹਾਂਜੀ, ਉਹ ਤਾਂ ਰੀਤ ਹੈ, ਰਿਵਾਜ ਹੈ, ਹੋਣਾ ਹੀ ਹੈ।
ਹਾਂ ਠੀਕ ਹੈ। ਤੇ ਬਾਕੀ ਡਿਸਕਾਊਂਟ ਮਿਲਦਾ ਹੀ ਜਾਣਾ ਜਿਵੇਂ ਜਿਵੇਂ ਫੋਨ ਆਉਣਗੇ।
ਹਾਂਜੀ ਹਾਂਜੀ ਹਾਂਜੀ।
ਹਾਂ ਠੀਕ ਹੈ। ਤੇ ਅੱਜ ਘਰੇ ਕਿੰਨੇ ਕੁ ਮਾਲ ਖੜਾ ਹੈ ਅੱਜ?
ਘਰੇ ਅੱਜ ਮਤਲਬ ਜਿਹੜੀਆਂ ਹਾਫ ਪ੍ਰੈਗਨੈਂਟ ਵੱਛੀਆਂ 7 ਖੜੀਆਂ ਨੇ, ਕਿਉਂਕਿ ਹਾਫ ਪ੍ਰੈਗਨੈਂਟ ਆਪਾਂ ਮੰਡੀ ਦਾ ਪਾ ਨਹੀਂ ਸਕਦੇ।
ਠੀਕ ਹੈ। ਮੈਂ 5-5 6-6 ਮਹੀਨੇ ਦੀਆਂ ਹਨਾ।
ਹਾਂਜੀ ਹਾਂਜੀ
ਠੀਕ ਹੈ। 7 ਮੱਛੀਆਂ ਘਰੇ ਖੜੀਆਂ, HF ਹੀ ਹੈ।
ਹਾਂਜੀ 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 ਹਾਂਜੀ।
ਠੀਕ ਹੈ। ਹਾਂਜੀ ਦੋਸਤੋ, ਬਾਈ ਨੇ ਜਿਹੜੀ ਪਹਿਲੀ ਵੱਛੀ ਦੀ ਡਿਟੇਲ ਦਿੱਤੀ ਸੀ ਆਪਾਂ ਉਹ ਤੋਰ ਕੇ ਦਿਖਾ ਦਿੰਦੇ ਆ। ਬਾਕੀ ਆਪਾਂ ਮੋਟੀ ਮੋਟੀ ਜਾਣਕਾਰੀ ਤਕਰੀਬਨ 5 ਤੋਂ 6 ਗਾਵਾਂ ਦੀ ਬਾਈ ਤੋਂ ਲੈ ਕੇ ਦੇਤੀ ਆ। ਵੀਡੀਓ ਕਾਹਲੀ ਨਾਲ ਬਣਾਉਣ ਦਾ ਇੱਕ ਮਕਸਦ ਹੁੰਦਾ, ਬਾਹਲੀ ਵੀਡੀਓ ਲੰਬੀ ਨਾ ਹੋ ਜੇ ਤੇ ਬੰਦਾ ਦੇਖਣ ਵਾਲਾ ਵੀ ਕਈ ਵਾਰ ਅੱਕ ਜਾਂਦਾ ਹੈ ਵੀਡੀਓ ਦੇਖ ਕੇ, ਤਾਂ ਕਰਕੇ ਆਪਾਂ ਸ਼ਾਰਟ ਟਾਈਮ ਦੇ ਵਿੱਚ ਆਪਾਂ ਸਾਰੀ ਡਿਟੇਲ ਮੋਟੀ ਮੋਟੀ ਜਾਣਕਾਰੀ ਲੈ ਕੇ ਦਿੱਤੀ ਹੈ। ਕੋਈ ਬਰੀਕ ਜਾਣਕਾਰੀ ਇਕੱਲੇ ਇਕੱਲੇ ਨਗ ਦੀ ਜੇ ਤੁਹਾਨੂੰ ਚਾਹੀਦੀ ਹੈ, ਖਰੀਦਣਾ ਚਾਹੁੰਦੇ ਹੋ ਤਾਂ ਬਾਈ ਨੇ ਸੰਜੂ ਨੇ ਆਪਦਾ ਨੰਬਰ ਵੀ ਦੇਤਾ, ਫਿਰ ਆਪਾਂ ਨੰਬਰ ਬਾਈ ਤੋਂ ਲੈ ਲੈਂਦੇ ਹੈਗੇ, ਕਾਲ ਕਰਕੇ ਤੇ ਬਾਈ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋਗੇ। ਕੋਰ ਸਿੰਘ ਵਾਲੇ ਪਿੰਡ ਤੋਂ ਹੈ ਵੀਰਾ, ਬਠਿੰਡੇ ਜ਼ਿਲ੍ਹੇ ਦੇ ਵਿੱਚ ਹੀ ਪੈਂਦਾ ਹੈਗਾ। ਤੇ ਬਾਈ ਉਹ ਦੂਜੀ ਗਾਂ ਵੀ ਤੋਰ ਕੇ ਦਿਖਾ ਦਿਓ। ਇਹ ਤੋਰਦੇ ਆ, ਚੌਥੇ ਨੰਬਰ ਵਾਲੀ ਤੋਰ ਦਿਓ। ਤੇ ਚਲੋ ਦੋ ਨਗ ਆਪਾਂ ਇੱਕ ਵਾਰੀ ਤੋਰ ਕੇ ਦਿਖਾਉਣੇ ਹੈਗੇ, ਬਾਕੀ ਪਸ਼ੂ ਵੀ ਥੱਕ ਜਾਂਦੇ ਹੈਗੇ ਤੇ ਆਪਾਂ ਬਾਹਲਾ ਕੋਈ ਉਹ ਨਹੀਂ ਕਹਿੰਦੇਗੇ ਤੋਰਨ ਨੂੰ। ਤੇ ਊਂ ਵੀ ਚਾਲ ਢਾਲ ਦੇ ਸਾਰੇ ਪਸ਼ੂ ਵੀ ਸਾਫ ਸੁਥਰੇ ਹੈਗੇ, ਇਦਾਂ ਦੀ ਕੋਈ ਗੱਲ ਨਹੀਂ। ਵੀਰ ਹੋਰਾਂ ਦਾ ਪੁਰਾਣਾ ਵਪਾਰ ਦਾ ਖਾਨਦਾਨੀ ਕੰਮ ਹੈਗਾ ਤੇ ਤਕਰੀਬਨ ਹਰੇਕ ਮੰਡੀ, ਮੈਂ ਤਾਂ ਇਹੀ ਆਖੂੰ, ਹਰੇਕ ਮੰਡੀ ਡੱਬਵਾਲੀ ਤਾਂ ਲੈ ਕੇ ਆਉਂਦੇ ਹੈਗੇ। 8 ਤੋਂ 10 ਨਗ ਆਰਾਮ ਨਾਲ ਹੁੰਦੇ ਆ ਐਵਰੇਜ। ਤੇ ਅੱਜ 15 ਲੈ ਕੇ ਆਏ ਸੀ, 5 ਵਿਕ ਵੀ ਗਏ, ਇਕੱਠਾ ਹੀ 5 ਦਾ ਸਟਾਕ 570 ਦਾ ਗਿਆ ਹੈਗਾ, 5,70,000 ਦਾ ਅੰਮ੍ਰਿਤਸਰ ਦੇ ਕਿਸੇ ਕਸਟਮਰ ਨੇ ਖਰੀਦਿਆ। ਤੇ ਆਹ ਜਿਹੜੇ 10 ਨਗ ਖੜੇ ਆ, ਇਹਨਾਂ ਦੀ ਤੁਹਾਨੂੰ ਮੋਟੀ ਮੋਟੀ ਜਾਣਕਾਰੀ ਲੈ ਕੇ ਦਿੱਤੀ। ਇੱਥੋਂ ਤੱਕ ਬਾਈ ਹੋਰਾਂ ਦੀ ਗਾਵਾਂ ਖੜੀਆਂ ਆ। ਆ ਵਿੱਚ ਇੱਕ ਜਰਸੀ ਦੇ ਕ੍ਰਾਸ ਵੀ ਖੜੀ ਹੈ। ਬਈ ਆ ਜਰਸੀ ਦੀ ਵੀ ਮਾੜੀ ਡਿਟੇਲ ਦੇ ਦਿਓ, ਤੋਰ ਕੇ ਦਾ ਨਾਂ ਦਿਖਾਇਓ।
ਇਹ ਦੂਜਾ ਸੂਆ ਜੀ, 6 ਦੰਦ ਦਾ।
ਦੂਜਾ ਸੂਆ, 6 ਦੰਦ, ਤੇ ਅੱਗੇ ਵੱਛੀ ਹੈ, ਬੱਚਾ ਹੈਗਾ।
ਹਾਂਜੀ ਹਾਂਜੀ, ਬੱਚਾ ਜੀ,
ਕਿੰਨੇ ਦਿਨ ਹੋ ਗਏ ਸੂਈ ਨੂੰ?
ਚੌਥਾ ਦਿਨ ਹੈ ਜੀ ਅੱਜ।
ਚੌਥਾ ਦਿਨ ਅੱਜ। ਠੀਕ ਹੈ। ਦੁੱਧ ਬੋਲਾ ਕਿੰਨਾ ਕੁ ਹੈ?
ਬੋਲਾ ਹੈਗਾ ਜੀ 18 ਲੀਟਰ।
18 ਲੀਟਰ ਹੈਗਾ।
ਹਾਂਜੀ, 23 24 ਤੱਕ ਪੀਕ ਜਾਊਗੀ, ਜ਼ਿਆਦਾ ਨਹੀਂ।
ਠੀਕ ਹੈ। ਇਦੋਂ ਉੱਤੇ ਨੇ ਤਾਂ ਨਹੀਂ ਜਾਂਦੀ ਗੀ ਹਨਾ।
ਹਾਂਜੀ ਹਾਂਜੀ, 10% ਕ੍ਰਾਸ ਕਹਿ ਸਕਦੇ ਹਾਂ।
ਕ੍ਰਾਸ ਹੀ ਹੈਗੀ, 10% ਹੈਗੀ ਹਨਾ।
ਹਾਂਜੀ ਹਾਂਜੀ।
ਊਂ ਠੰਡੀ ਹੈ। ਠੀਕ ਹੈ। ਤੇ ਮਾੜਾ ਜਿਹਾ ਪਾਸੇ ਕਰੋ ਗਾਂ ਨੂੰ ਦੂਜੀ ਨੂੰ।
ਲਓ ਵੀ ਦੋਸਤੋ, ਇੱਕ ਵਾਰੀ ਨਿਗਾਹ ਮਾਰ ਲਓ। ਬਈ ਮੁੱਲ?
ਮੁੱਲ 60,000 ਜੀ।
60,000 ਰੁਪਿਆ। ਅਖੀਰ?
55 ਜੀ।
55 ਦੀ, ਠੀਕ ਹੈ। ਉਹ ਮਤਲਬ ਠੰਡੀ ਹੈ ਨਾ, ਵਧੀਆ।
ਹਾਂਜੀ ਹਾਂਜੀ।
ਤੇ ਬੱਚਾ ਵੀ ਸੋਹਣਾ ਹੈਗਾ। ਹਾਂ, ਠੀਕ ਹੈ। ਨੰਬਰ ਇੱਕ ਵਾਰੀ ਫੇਰ ਬੋਲ ਦਿਓ।
ਨੰਬਰ 81465 ਜੀ, 71677।
81465 71677, ਹਨਾ?
ਹਾਂਜੀ।
ਤੇ ਪਿੰਡ ਬਈ ਕੋਰ ਸਿੰਘ ਵਾਲਾ,
ਕਸਬਾ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ। ਠੀਕ ਹੈ ਬਾਈ, ਧੰਨਵਾਦ।
ਧੰਨਵਾਦ।